ਸ਼ੁਭ ਸਵੇਰ ਦੋਸਤੋ। ਮੇਰੇ ਸਾਹਮਣੇ ਪਿੱਛੇ ਤੁਸੀਂ ਦੇਖ ਸਕਦੇ ਜੀ ਕਿ ਸੂਰਜ ਮਾੜੀ ਜਿਹੀ ਝਾਤੀ ਨਿਕਲੀ ਮਾਰੀ ਆ ਬੱਦਲਾਂ ਦੇ ਵਿੱਚੋਂ ਦੀ, ਜਿਸ ਤਰ੍ਹਾਂ ਕੋਈ ਬੱਦਲਾਂ ਦੀ ਤਾਕੀ ਚੋਂ ਝਾਕ ਰਿਹਾ ਹੁੰਦਾ, ਪਰ ਫਿਰ ਪਿੱਛੇ ਚਲੇ ਗਿਆ। ਔਰ ਇਹ ਮੇਰੀ ਸਵੇਰ ਦੀ ਸੈਰ ਦਾ ਮੰਜ਼ਰ। ਪਰ ਇਸ ਤਰ੍ਹਾਂ ਕਿ ਮੈਂ ਹਰ ਰੋਜ਼ ਹੀ ਸਵੇਰ ਦੀ ਸੈਰ ਕਰਦਾ ਤੇ ਤੁਹਾਡੇ ਨਾਲ ਇਹ ਸਾਂਝ ਵੀ ਪਾਉਂਦਾ ਰਹਿੰਦਾ। ਪਰ ਅੱਜ ਬੱਦਲ ਹੋਏ ਆ, ਥੋੜ੍ਹੀ ਥੋੜ੍ਹੀ ਜਿਹੀ ਧੁੰਦ ਆ। ਔਰ ਕੱਲ੍ਹ ਬਾਰਿਸ਼ ਹੋ ਗਈ, ਔਰ ਬਹੁਤ ਭਾਰੀ ਬਾਰਿਸ਼ ਨਹੀਂ, ਦਰਮਿਆਨੀ ਜਿਹੀ ਬਾਰਿਸ਼ ਹੋ ਗਈ। ਔਰ ਜਿਸ ਤਰ੍ਹਾਂ ਕਿਸੇ ਬਾਲ ਦਾ ਚਿਹਰਾ ਧੋ ਦਿੰਦੀ ਨਾ ਮਾਂ, ਸਾਰੀ ਦਿਹਾੜੀ ਘੱਟੇ ਨਾਲ ਲਿਬੜਿਆ ਬਾਹਰੋਂ ਖੇਡਦਾ ਆਉਂਦਾ, ਉਸੇ ਤਰ੍ਹਾਂ ਹੀ ਕੁਦਰਤ ਨੇ ਇਹ ਪ੍ਰਕਿਰਤੀ ਦਾ ਆਪਣਾ ਚਿਹਰਾ ਆਪਦੇ ਹੱਥੀਂ ਧੋ ਲਿਆ। ਔਰ ਤੁਸੀਂ ਦੇਖ ਸਕਦੇ ਜੇ ਰਿੰਨ ਦੇ ਬੂਟੇ ਮੇਰੇ ਪਿੱਛੇ, ਇਹ ਵੀ ਨਿਖਰੇ ਨਿਖਰੇ ਜਿਹੇ ਨਜ਼ਰ ਆ ਰਹੇ। ਔਰ ਇਸੇ ਤਰ੍ਹਾਂ ਹੀ ਜੇ ਕਣਕਾਂ ਵੱਲ ਵੇਖੀਏ ਤੇ ਕਣਕਾਂ ਵੀ ਖਾਮੋਸ਼, ਇਹ ਚੁੱਪ ਚੁੱਤਰੀਆਂ, ਪਰ ਇਹਨਾਂ ਦਾ ਚਿਹਰਾ ਵੀ ਨਿਖਰਿਆ, ਬਿਲਕੁਲ ਹੀ ਸਾਫ਼ ਤੇ ਬੜਾ ਸੋਹਣਾ। ਪਰ ਇਹੀ ਆ ਕੁਦਰਤ ਕਿ ਚਿਹਰਾ ਨਿਖਰਿਆ ਹੋਵੇ ਤੇ ਮਾਂ ਦਾ ਵੀ ਦਿਲ ਕਰਦਾ ਬੱਚੇ ਦਾ ਮੁੱਖ ਚੁੰਮਾਂ। ਇੱਦਾਂ ਹੀ ਸਾਡੇ ਸ਼ਾਇਰਾਂ ਦੇ ਦਿਲ ਹੁੰਦੇ ਆ, ਇਹ ਵੀ ਕੁਦਰਤ ਨੂੰ ਗਲਵੱਕੜੀਆਂ 'ਚ ਲੈਂਦੇ, ਭਰਦੇ ਆ, ਚੁੰਮਦੇ ਆ, ਉਹਦੇ ਗੀਤਾਂ ਨੂੰ ਮਾਣਦੇ ਆ, ਹਵਾ ਨਾਲ ਅਠਖੇਲੀਆਂ ਕਰਦੇ। ਬਸ ਇਸ ਇਹੋ ਚੀਜ਼, ਇਸੇ ਚੀਜ਼ ਦਾ ਨਾਂ ਹੀ ਕਵਿਤਾ ਵਾ, ਸੂਖਸ਼ਮ ਭਾਵ ਆ, ਜਿਹੜੇ ਸਾਰਿਆਂ ਦੇ ਦਿਲ ਦੇ ਵਿੱਚ ਨੇ, ਪਰ ਸ਼ਬਦ ਕਿਸੇ ਕਿਸੇ ਕੋਲ ਹੁੰਦੇ ਆ, ਕਿਉਂਕਿ ਇਹਨਾਂ ਨੂੰ ਫੜਨ ਵਾਸਤੇ, ਇਹਨਾਂ ਨੂੰ ਮੁੱਠੀ 'ਚ ਭਰਨ ਵਾਸਤੇ ਤੁਹਾਡੇ ਅਹਿਸਾਸ ਦੇ ਬੜੇ ਬਰੀਕ ਹੱਥ ਹੋਣੇ ਚਾਹੀਦੇ, ਬੜਾ ਬਕੀ ਬਰੀਕ ਜਿਹਾ ਤਕਾਜ਼ਾ ਹੋਣਾ ਚਾਹੀਦਾ, ਤਾਂ ਹੀ ਅਸੀਂ ਅਹਿਸਾਸਾਂ ਨੂੰ ਜਿਹੜਾ ਵਾ ਉਹ ਕਵਿਤਾ 'ਚ ਬੰਨ੍ਹ ਸਕਦੇ, ਸ਼ਬਦਾਂ 'ਚ ਬੰਨ੍ਹ ਸਕਦੇ। ਪਰ ਇਹ ਦਾਤ ਕੁਦਰਤ ਹਰ ਕਿਸੇ ਦੇ ਹਿੱਸੇ ਨਹੀਂ ਰੱਖਦੀ ਤੇ ਲੱਖਾਂ 'ਚੋਂ, ਹਜ਼ਾਰਾਂ 'ਚੋਂ, ਕਰੋੜਾਂ 'ਚੋਂ ਕਿਸੇ ਦੇ ਹਿੱਸੇ ਇਨਾਇਤ ਕਰਦੀ।
ਤੇ ਅਸੀਂ ਕਵਿਤਾ ਕਹਿ ਪਾਉਂਦੇ ਹਾਂ। ਔਰ ਬਹੁਤਾ ਕਰਕੇ ਕਵਿਤਾ ਜਿਹੜੀ ਆ ਸਾਡੀ ਸਮਝਣੀ ਪੈਂਦੀ ਆਮ ਸਧਾਰਨ ਜਨ ਨੂੰ। ਸਾਡੀ ਗੁਰਬਾਣੀ ਹੋਵੇ, ਸਾਡੇ ਗੀਤ ਹੋਣ, ਸਾਡੇ ਇੱਥੋਂ ਤੱਕ ਕਿ ਢੋਲੇ, ਟੱਪੇ, ਮਾਹੀਏ, ਦਾਦਰਾ, ਠੁਮਰੀ ਹੈਂ, ਤੇ ਜਿਹੜੇ ਸਾਡੇ ਸੁਹਾਗ ਆ, ਇਹ ਸਭ ਕਵਿਤਾ ਨੇ। ਇੱਥੋਂ ਤੱਕ ਕਿ ਸਾਡੇ ਵੈਣ ਵੀ ਕਵਿਤਾ ਹੀ ਨੇ। ਔਰ ਇਹ ਕਵਿਤਾ ਦੀ ਖੂਬਸੂਰਤੀ ਆ, ਪੰਜਾਬ ਦੀ ਕਵਿਤਾ ਦੀ ਖੂਬਸੂਰਤੀ ਤੇ ਇਹੀ ਆ ਕਿ ਇਹਨੂੰ ਡਾਕਟਰ ਨਾਹਰ ਸਿੰਘ ਨੇ ਤੇ ਦਵਿੰਦਰ ਸਥਿਆਰ ਜੀ ਹੋਣਾਂ ਬੜੀ ਮਿਹਨਤ ਤੋਂ ਬਾਅਦ ਕਿਤਾਬਾਂ 'ਚ ਘਸੋੜਿਆ। ਪਰ ਇਹ ਐਡੀ ਲੰਮੀ ਵਿਰਾਸਤ ਆ, ਇਹਨੂੰ ਅਸੀਂ ਸਮੁੰਦਰ ਨੂੰ ਬੁੱਕ 'ਚ ਨਹੀਂ ਸਮੇਟ ਸਕਦੇ, ਪਰ ਫਿਰ ਵੀ ਇੱਕ ਨਮੂਨੇ ਦੇ ਤੌਰ ਤੇ ਉਹਨਾਂ ਕੋਸ਼ਿਸ਼ ਤੇ ਕੀਤੀ ਹੈ ਅਸੀਂ ਇਸ ਚੀਜ਼ ਨੂੰ ਤੁਹਾਡੇ ਤੱਕ ਲੈ ਕੇ ਜਾਈਏ। ਕਵਿਤਾ, ਇਹ ਪੰਜਾਬ ਆ, ਇਹ ਪੰਜਾਬ ਦੇ ਧਰਤੀ ਇੱਦਾਂ ਦੀ ਹੈ, ਇੱਥੇ ਰਿਗ ਰਿਗਵੇਦ ਲਿਖੇ ਗਏ, ਵੇਦ ਲਿਖੇ ਗਏ, ਇੱਥੋਂ ਤੱਕ ਕਿ ਰਮਾਇਣ ਦਾ ਜ਼ਿਕਰ ਵੀ ਆਉਂਦਾ, ਰਾਮ ਤੀਰਥ ਲਿਖੀ ਗਈ ਵਾਲਮੀਕ ਜੀ ਹੋਣਾਂ ਵੱਲੋਂ, ਔਰ ਉਹ ਵੀ ਇਸ ਪੰਜਾਬ ਦੀ ਮਿੱਟੀ ਦਾ ਹਿੱਸਾ। ਔਰ ਮੈਂ ਗੱਲਾਂ ਕਰਦਾ ਕਰਦਾ ਪਹੁੰਚ ਗਿਆ ਆਪਣੇ ਪਵਿੱਤਰ ਸਥਾਨ ਤੇ। ਬਾਬਾ ਸ਼ਹੀਦ ਇਸ ਜਗ੍ਹਾ ਨੂੰ ਕਹਿੰਦੇ ਨੇ, ਬੜੀ ਪੁਰਾਤਨ ਜਗ੍ਹਾ ਵਾ ਸਾਡੇ ਇੱਥੇ। ਔਰ ਮੈਂ ਜਦੋਂ ਇੱਥੇ ਆ ਕੇ ਬਹਿੰਦਾ ਵਾਂ, ਦਸ ਮਿੰਟ, ਪੰਜ ਮਿੰਟ, ਵੀਹ ਮਿੰਟ, ਅੱਧਾ ਘੰਟਾ, ਔਰ ਮੈਨੂੰ ਬੜੀ ਖੁਸ਼ੀ ਮਿਲਦੀ ਆ, ਸਕੂਨ ਮਿਲਦਾ। ਔਰ ਮੇਰੇ ਡੌਗੀ ਮੇਰੇ ਨਾਲ ਹੁੰਦੇ ਆ। ਮੇਰੀ ਇਹੋ ਹੀ ਚਿੰਤਾ ਵੀ ਰਹਿੰਦੀ ਆ ਕਿ ਕਿਸੇ ਨੂੰ ਪੈ ਨਾ ਜਾਣ, ਵੱਢ ਨਾ ਖਾਣ। ਇਹਨਾਂ ਨੂੰ ਜਾ ਕੇ ਮੈਂ ਬੰਨ੍ਹ ਦੇਣਾ, ਫਿਰ ਥੋੜ੍ਹਾ ਜਿਹਾ ਸਕੂਨ। ਦੋਸਤੋ, ਇਹੀ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ ਤੇ ਮੈਂ ਤੁਹਾਡੇ ਨਾਲ ਪਾ ਸਕਿਆ। ਇਹ ਇੱਕ ਹੁੰਦਾ ਕਿ ਤੁਹਾਨੂੰ ਮਿਲਾਂ, ਤੁਹਾਡੇ ਨਾਲ ਗੱਲਬਾਤ ਕਰਾਂ। ਔਰ ਮੇਰਾ ਪਿੰਡ ਆ ਮੇਰੇ ਪਿੱਛੇ, ਔਰ ਗੁਰਦੁਆਰਾ ਸਾਹਿਬ ਆ, ਸਭ ਧੋਤੇ ਤੇ ਨਿਖਰੇ ਆ। ਆਹ ਤੁਸੀਂ ਦੇਖ ਸਕਦੇ ਜੀ ਟਾਹਲੀਆਂ, ਕਿੱਕਰਾਂ, ਆਹ ਨਿੰਮ ਦਾ ਦਰਖਤ ਆ। ਪਿਛਲੇ ਸਾਲ ਨਿੰਮਾਂ ਸੁੱਕ ਗਈਆਂ ਸੀ, ਪਤਾ ਨਹੀਂ ਕੀ ਕਾਰਨ ਸੀ, ਔਰ ਦੁਬਾਰਾ ਹਰੀਆਂ ਹੋਈਆਂ ਜ਼ੋਰ ਜ਼ੋਰ ਮਾਰ ਕੇ। ਆਹ ਇੱਕ ਬੇਰੀ ਆ ਜਿਹੜੀ ਲੱਦੀ ਪਈ ਆ, ਉਹਦੇ ਨਾਲ ਫਲ ਦੇ ਨਾਲ ਤੁਸੀਂ ਵੇਖ ਸਕਦੇ ਜੀ।
ਔਰ ਗੁਰੂ ਨਾਨਕ ਸਾਹਿਬ ਦੇ ਸ਼ਬਦ ਮੈਨੂੰ ਯਾਦ ਆਉਂਦੇ ਨੇ ਕਿ ਉਹਨਾਂ ਨੇ ਕਿੱਡਾ ਸੋਹਣਾ ਅਲੰਕਾਰ ਦੇ ਨਾਲ ਆਪਣੇ ਗੁਰਬਾਣੀ ਦੇ ਸ਼ਬਦ ਉਚਾਰੇ ਆ ਕਿ ਸਿੰਮਲ ਰੁੱਖ ਨੂੰ ਉਹਨਾਂ ਆਪਣੇ ਸਿੰਬਲ 'ਚ ਵਰਤਿਆ। ਸਿੰਮਲ ਰੁੱਖ ਸਰਾਇ ਰਾਤ ਦੀਰਗਤ ਮੁੱਚ, ਜੇ ਕੋਈ ਆਏ ਆਸ ਕਰ ਜਾਏ ਨਿਰਾਸੇ ਚਿੱਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਔਰ ਇਹ ਤੁਸੀਂ ਵੇਖ ਸਕਦੇ ਜੇ ਵੀ ਜਿਹੜੇ ਬੜੇ ਬੜੇ ਵੀ ਦਰਖਤ ਨੇ, ਉੱਚਾ ਵਾ ਸਿੰਮਲ ਦਾ ਦਰਖਤ, ਉਹਨੂੰ ਵੇਖ ਕੇ ਪੰਛੀ ਅਟਰੈਕਟ ਹੁੰਦੇ ਆ, ਪਰ ਉਹਦੇ ਨਾ ਫੁੱਲ ਕਿਸੇ ਕੰਮ ਆ, ਨਾ ਫਲ ਕਿਸੇ ਕੰਮ ਆ, ਨਾ ਉਹਦੇ ਪੱਤੇ ਕਿਸੇ ਕੰਮ ਆਉਂਦੇ ਆ। ਪਰ ਉਹਦੇ ਛੋਟੇ ਛੋਟੇ ਤੁਸੀਂ ਦਰਖਤ ਵੇਖ ਲਓ, ਮਲੇ ਵੇਖ ਲਓ, ਬੇਰੀਆਂ ਵੇਖ ਲਓ, ਕਿ ਆਪਦੇ ਫਲਾਂ ਨਾਲ, ਫਲਾਂ ਦੇ ਰਸ ਨਾਲ ਝੁਕੇ ਪਏ ਆ। ਇਹੀ ਜ਼ਿੰਦਗੀ ਦਾ ਫਨੋਮਨਾ। ਮੈਂ ਤੁਹਾਡਾ ਆਪਣਾ ਕੀਰਤ ਪੰਨੂ, ਔਰ ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਆਪਦੀ ਦਿਲ ਦੀਆਂ ਗੱਲਾਂ ਤੇ ਸ਼ੇਅਰਿੰਗ ਪਾਉਂਦਾ ਰਿਹਾ ਕਰਾਂ। ਸਤਿ ਸ੍ਰੀ ਅਕਾਲ। ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ ਵੇਖ ਰਹੇ ਜੇ, ਮੇਰਾ ਸਾਰਿਆਂ ਨੂੰ ਹੀ ਇਸ ਸਵੇਰ ਦੀ ਖੂਬਸੂਰਤ ਸਵੇਰ ਦਾ ਮੈਂ ਤੁਹਾਡੇ ਨਾਲ ਸਾਂਝ ਪਾਈ। ਮੇਰੇ ਵੱਲੋਂ ਜਿੱਥੇ ਜਿੱਥੇ ਵੀ ਵਰਲਡ 'ਚ ਤੁਸੀਂ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ।